ਤੁਸੀਂ ਐਸਾ ਮੇਲਾ ਕਦੀ ਨਹੀਂ ਦੇਖਿਆ ਹੋਊਗਾ ਜਿੱਥੇ ਵਗਦੇ ਦਰਿਆਵਾਂ ਨੂੰ ਸੋਨੇ ਦੀਆਂ ਨੱਥਾਂ, ਚੌਲਾਂ ਦੀਆਂ ਦੇਗਾਂ ਤੇ ਚਾਦਰਾਂ ਭੇਟ ਕੀਤੀਆਂ ਜਾਂਦੀਆਂ ਹੋਣ। ਅੱਜ ਤੁਹਾਨੂੰ ਇੱਕ ਐਸਾ ਮੇਲਾ ਦਿਖਾਉਣਾ ਆ ਜਿੱਥੇ ਹਰ ਸਾਲ ਲੋਕ ਇਸ ਦਰਿਆ ਦੇ ਕੰਢੇ ਤੇ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਕਰਾਉਂਦੇ ਨੇ, ਦੇਗਾਂ ਵੀ ਲਾਹੁੰਦੇ ਨੇ ਤੇ ਸਤਲੁਜ ਦਰਿਆ ਨੂੰ ਸੋਨੇ ਦੀ ਨੱਥ ਤੇ ਚਾਦਰ ਭੇਟ ਕੀਤੀ ਜਾਂਦੀ ਹੈ। ਹਾਂਜੀ, ਆਹ ਦੇਖੋ, ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਸਤਲੁਜ ਦਰਿਆ ਦੇ ਵਿੱਚ ਇਹ ਚੌਲਾਂ ਦੀ ਦੇਗ ਸਮੇਤ ਟੱਪ ਅਤੇ ਉਹਦੇ ਨਾਲ ਕੁਝ ਪੈਸੇ ਵੀ ਆ, ਚਾਦਰ ਵੀ ਹੈ ਤੇ ਇੱਕ ਸੋਨੇ ਦੀ ਨੱਥ ਹੈ ਜਿਹੜੀ ਇਸ ਸਤਲੁਜ ਦਰਿਆ ਦੇ ਵਿੱਚ ਭੇਟ ਕੀਤੀ ਜਾਊਗੀ। ਹੁਣ ਇਹ ਕਿਉਂ ਭੇਟ ਕੀਤੀ ਜਾਂਦੀ ਹੈ, ਆਜੋ ਨਾਲ ਨਾਲ ਮੇਲਾ ਦੇਖਦੇ ਹਾਂ ਤੇ ਨਾਲ ਨਾਲ ਤੁਹਾਨੂੰ ਸੁਣਾਉਣੇ ਆ ਪੁਰਾਤਨ ਸਮੇਂ ਦੀ ਸਾਰੀ ਕਹਾਣੀ। ਵੈਸੇ ਤਾਂ ਸਤਲੁਜ ਦਰਿਆ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ, ਪਰ ਜਿਹੜੇ ਹੜ੍ਹ ਹੈਡ ਵੱਜਣ ਯਾਨੀ ਸਤਲੁਜ ਬਿਆਸ ਦੇ ਉੱਤੇ Harike pattan ਬਣਨ ਤੋਂ ਬਾਅਦ ਆਇਆ, ਉਹ ਵੱਡਾ ਹੜ੍ਹ ਸੀ ਉੱਨੀ ਸੌ ਅਠਾਸੀ ਵਾਲਾ, ਜਿਨੇ ਪੂਰੇ ਇਲਾਕੇ ਨੂੰ ਤਹਿਸ ਨਹਿਸ ਕਰ ਦਿੱਤਾ। Ferozepur ਸ਼ਹਿਰ ਦੇ ਗਲੀਆਂ ਬਾਜ਼ਾਰਾਂ ਦੇ ਵਿੱਚ ਵੀ ਕਈ ਕਈ ਫੁੱਟ ਪਾਣੀ ਸੀਗਾ। ਸਤਲੁਜ ਕੰਢੇ ਵਸੇ ਪਿੰਡਾਂ ਨੂੰ ਬਹੁਤ ਸਾਰੀ ਮਾਰ ਝੱਲਣੀ ਪਈ। ਇਹ ਪਿੰਡ ਹੈ ਬਸਤੀ ਰਾਮ ਲਾਲ। ਸਤਲੁਜ ਦੇ ਕਿਨਾਰੇ ਤੇ ਵਸਿਆ Ferozepur ਦਾ ਇੱਕ ਪਿੰਡ ਬਸਤੀ ਰਾਮ ਲਾਲ, ਜਿਹੜਾ ਕਿ ਸਰਹੱਦ ਦੇ ਵੀ ਉੱਪਰ ਹੈ ਤੇ ਸਤਲੁਜ ਦਰਿਆ ਦੇ ਵੀ ਕੰਢੇ ਤੇ ਹੈ। ਇਸ ਪਿੰਡ ਨੂੰ ਵੀ ਬਹੁਤ ਮਾਰ ਪਈ ਤਾਂ ਅਗਲੇ ਸਾਲਾਂ ਤੋਂ ਇਹਨਾਂ ਲੋਕਾਂ ਨੇ ਇੱਥੇ ਅਖੰਡ ਪਾਠ ਸਾਹਿਬ ਕਰਾਉਣੇ ਸ਼ੁਰੂ ਕਰ ਦਿੱਤੇ, ਦੇਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਮੇਲੇ ਲਾਉਣੇ ਸ਼ੁਰੂ ਕਰ ਦਿੱਤੇ। ਤਾਂ ਅਚਾਨਕ ਹੀ ਇਹ ਜਿਹੜਾ ਦਰਿਆ ਆ ਇਸੇ ਥਾਂ ਤੇ ਰੁਕ ਗਿਆ ਅਤੇ ਹੜ੍ਹ ਵੀ ਘਟ ਗਏ, ਤਾਂ ਇਹਨਾਂ ਲੋਕਾਂ ਦਾ ਜਿਹੜਾ ਬਹੁਤਾ ਨੁਕਸਾਨ ਨਹੀਂ ਹੋਇਆ। ਇਹ ਵੀ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਠਾਸੀ ਤੋਂ ਬਾਅਦ ਇਹਨਾਂ ਦੇ ਪਿੰਡ ਯਾਨੀ ਬਸਤੀ ਰਾਮ ਲਾਲ ਦੇ ਵਿੱਚ ਪਾਣੀ ਵੜਿਆ ਹੀ ਨਹੀਂ। ਹਾਲਾਂਕਿ ਇਹ ਪਿੰਡ ਧੁੱਸੀ ਬੰਨ ਦੇ ਅੰਦਰ ਹੈ ਤੇ ਐਡਵਾਂਸ ਬੰਨ ਦੇ, ਯਾਨੀ ਕਿ ਦੋ ਬੰਨਾਂ ਦੇ ਵਿਚਕਾਰ ਦਰਿਆ ਦੇ ਵਿੱਚ ਹੀ ਹੈ, ਪਰ ਫਿਰ ਵੀ ਇਸ ਪਿੰਡ 'ਚ ਪਾਣੀ ਵੜਿਆ ਹੀ ਨਹੀਂ। ਉਸੇ ਰੀਤ ਦੇ ਮੱਦੇਨਜ਼ਰ ਇਹ ਲੋਕ ਹਰ ਸਾਲ ਇੱਥੇ ਮੇਲਾ ਲਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਦਰਿਆ ਤੱਕ ਪਹੁੰਚ ਕੀਤੀ ਜਾ ਰਹੀ ਹੈ ਢੋਲ ਦੇ ਡੱਗਿਆਂ ਦੇ ਨਾਲ ਇੱਥੇ ਆ ਕੇ। ਆਹ ਦੇਖੋ ਤੁਸੀਂ, ਇਹ ਦੇਗ ਆ ਚੌਲਾਂ ਦੀ, ਉਹਦੇ ਨਾਲ ਇੱਕ ਚਾਦਰ ਹੈ, ਪੈਸੇ ਵੀ ਰੱਖੇ ਹੋਏ ਨੇ ਤੇ ਸੋਨੇ ਦੀ ਨੱਥ ਵੀ ਵਿੱਚ ਹੈ। ਪਹਿਲਾਂ ਤਾਂ ਇਹ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਰਿਆ ਦੇ ਕੰਢੇ ਤੇ ਕਰਕੇ ਮੇਲਾ ਲਾਉਂਦੇ ਹੁੰਦੇ ਸੀ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਸੀ, ਪਰ ਪਿਛਲੇ ਕਈ ਸਾਲਾਂ ਤੋਂ ਗੁਰੂ ਘਰ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਕਰਵਾ ਕੇ ਉੱਥੇ ਹੀ ਭੋਗ ਪਾਏ ਜਾਂਦੇ ਨੇ ਤੇ ਇਸ ਥਾਂ ਤੇ ਆ ਕੇ ਅਰਦਾਸ ਕਰਕੇ ਖਵਾਜੇ ਪੀਰ ਨੂੰ ਯਾਨੀ ਸਤਲੁਜ ਦਰਿਆ ਦੇ ਵਿੱਚ ਚੌਲਾਂ ਦੀ ਦੇਗ, ਚਾਦਰ, ਪੈਸੇ ਅਤੇ ਸੋਨੇ ਦੀ ਨੱਥ ਜਿਹੜੀ ਆ ਉਹ ਭੇਟ ਕੀਤੀ ਜਾਂਦੀ ਆ ਕਿ ਸਾਡੀਆਂ ਫਸਲਾਂ, ਸਾਡੇ ਪਰਿਵਾਰਾਂ ਦੇ ਉੱਤੇ ਮਿਹਰ ਰੱਖਿਓ, ਕਿਉਂਕਿ ਸਤਲੁਜ ਦਰਿਆ ਇਸ ਇਲਾਕੇ ਦੇ ਵਿੱਚ ਵੱਡੀ ਢਾਹ ਵੀ ਲਾਉਂਦਾ ਹੈ। ਜ਼ਮੀਨਾਂ ਇਹਨਾਂ ਦੀਆਂ ਖੁਰ ਜਾਂਦੀਆਂ ਨੇ, ਦਰਿਆ ਦੇ ਵਿੱਚ ਮਿਲ ਜਾਂਦੀਆਂ ਨੇ। ਜਦੋਂ ਹੜ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਇਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਰੇਤਾ ਚੜ੍ਹ ਜਾਂਦੀ ਹੈ, ਤਾਂ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਦਾਰੋਮਦਾਰ ਆਪਣੀਆਂ ਜ਼ਮੀਨਾਂ ਦੇ ਸਿਰ ਤੇ ਹੀ ਹੈ। ਸੋ ਇਸੇ ਗੱਲ ਦੇ ਮੱਦੇਨਜ਼ਰ ਇਹ ਲੋਕ ਜਿਹੜੇ ਆ ਇਹ ਸਤਲੁਜ ਦਰਿਆ ਤੇ ਖਵਾਜੇ ਪੀਰ ਨੂੰ ਮਨਾਉਣ ਵਾਸਤੇ ਇਸ ਥਾਂ ਤੇ ਆ ਕੇ ਅਰਦਾਸਾਂ ਕਰਦੇ ਆ ਅਤੇ ਸਤਲੁਜ ਦਰਿਆ ਤੇ ਖਵਾਜੇ ਪੀਰ ਨੂੰ ਚੌਲਾਂ ਦੀ ਦੇਗ, ਸੋਨੇ ਦੀ ਨੱਥ ਅਤੇ ਹਰ ਵਾਰ ਦੀ ਤਰ੍ਹਾਂ ਚਾਦਰ ਤੇ ਕੁਝ ਪੈਸੇ ਜਿਹੜੇ ਆ ਉਹ ਭੇਟ ਕੀਤੇ ਜਾਂਦੇ ਆ। ਹੁਣ ਬਹੁਤ ਸਾਰੇ ਲੋਕ ਇਸ ਨੂੰ ਅੰਧ ਵਿਸ਼ਵਾਸ ਵੀ ਕਹਿਣਗੇ ਤੇ ਕਹਿਣਗੇ ਕਿ ਇਹ ਸਾਡੀ ਮਰਿਆਦਾ ਦੇ ਉਲਟ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਤੇ ਉਪਦੇਸ਼ ਸਾਨੂੰ ਕਦੀ ਵੀ ਅਜਿਹਾ ਕਰਨ ਦੀ ਪ੍ਰੇਰਣਾ ਨਹੀਂ ਦਿੰਦੇ, ਪਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਆਸਥਾ ਜੁੜੀ ਆ। ਹਰ ਵਾਰ ਸਤਲੁਜ ਦਰਿਆ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਹੀ ਜਾਂਦੀ ਆ। ਜਦੋਂ ਵੀ ਪਹਾੜਾਂ ਦੇ ਵਿੱਚ ਜ਼ਿਆਦਾ ਮੀਂਹ ਪੈਂਦੇ ਨੇ ਤਾਂ ਇਹਨਾਂ ਲੋਕਾਂ ਨੂੰ ਅਕਸਰ ਹੀ ਹੜ੍ਹਾਂ ਦੀ ਮਾਰ ਝੱਲਣੀ ਪੈਂਦੀ ਹੈ। ਸੋ ਕੀ ਇੱਕ ਚੌਲਾਂ ਦੀ ਦੇਗ, ਚਾਦਰ, ਕੁਝ ਪੈਸੇ ਤੇ ਸੋਨੇ ਦੀ ਨੱਥ ਹੜ੍ਹਾਂ ਦੀ ਮਾਰ ਤੋਂ ਬਚਾ ਸਕਦੀ ਹੈ? ਇਹਦੇ ਉੱਤੇ ਤਰਕ ਦੇਣਾ ਬਹੁਤ ਵੱਡੀ ਬਹਿਸ ਦਾ ਵਿਸ਼ਾ ਆ। ਹੜ੍ਹਾਂ ਦੀ ਮਾਰ ਇਹ ਲੋਕ ਝੱਲਦੇ ਨੇ ਤੇ ਮੁਆਵਜ਼ੇ ਖਾ ਜਾਂਦੇ ਨੇ ਅਫਸਰ ਤੇ ਵੱਡੇ ਨੇਤਾ। ਇਹਨਾਂ ਨੂੰ ਤਾਂ ਆਪਣੀਆਂ ਖਰਾਬ ਹੋਈਆਂ ਫਸਲਾਂ, ਉੱਜੜ ਗਏ ਘਰ ਅਤੇ ਮਰ ਗਏ ਪਸ਼ੂ ਡੰਗਰ ਦਾ ਮੁਆਵਜ਼ਾ ਤੱਕ ਨਹੀਂ ਮਿਲਦਾ ਅਤੇ ਇਹਨਾਂ ਨੂੰ ਆਪਣੇ ਪਿੰਡ ਘਰ ਛੱਡ ਕੇ ਇੱਥੋਂ ਕਈ ਵਾਰ ਉੱਠਣਾ ਵੀ ਪੈਂਦਾ ਹੈ। ਫਸਲਾਂ ਖਰਾਬ ਹੋ ਜਾਂਦੀਆਂ ਨੇ, ਫਸਲਾਂ ਤੇ ਮਿੱਟੀ ਚੜ੍ਹ ਜਾਂਦੀ ਹੈ ਅਤੇ ਆਮਦਨ ਦਾ ਕੋਈ ਸਾਧਨ ਨਹੀਂ ਰਹਿੰਦਾ। ਇਹ ਲੋਕ ਹੀ ਜਾਣਦੇ ਨੇ, ਕਿਉਂਕਿ ਦਰਿਆਵਾਂ ਦੇ ਵਿੱਚ ਜੰਮੇ ਪਲੇ, ਇੱਥੇ ਹੀ ਵਸੇ ਤੇ ਇੱਥੋਂ ਹੀ ਇਹਨਾਂ ਨੇ ਖੇਤੀ ਕਰਨੀ ਆ। ਇਹੀ ਲੋਕ ਜਾਣਦੇ ਆ ਕਿ ਜਦੋਂ ਹੜ੍ਹ ਆਉਂਦੇ ਆ ਤੇ ਇਹਨਾਂ ਨੂੰ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ ਦੇ ਵਿੱਚ ਜੇ ਲੋਕ ਇੱਕ ਦੇਗ, ਕੁਝ ਪੈਸੇ, ਚਾਦਰ ਤੇ ਸੋਨੇ ਦੀ ਨੱਥ ਦੇ ਕੇ ਆਪਣੇ ਮਨ ਦੇ ਵਿੱਚ ਇੱਕ ਵਿਸ਼ਵਾਸ ਬਣਾ ਲੈਂਦੇ ਨੇ ਕਿ ਸਾਡਾ ਨੁਕਸਾਨ ਨਹੀਂ ਹੋਗਾ, ਤਾਂ ਐਸਾ ਵਿਸ਼ਵਾਸ ਬਣਿਆ ਰਹਿਣਾ ਚਾਹੀਦਾ। ਸੋ Ferozepur ਦੇ ਪਿੰਡ ਬਸਤੀ ਰਾਮਲਾਲ ਦਾ ਜਿਹੜਾ ਇਹ ਮੇਲਾ ਹੈ, ਇਹ ਤੁਸੀਂ ਸਾਰਾ ਦੇਖ ਲਿਆ, ਸੁਣ ਲਿਆ, ਕਿਉਂ ਇਹ ਮੇਲਾ ਮਨਾਇਆ ਜਾਂਦਾ ਹੈ ਤੇ ਕਿਸ ਕਰਕੇ ਦੇਗ ਜਿਹੜੀ ਹੈ, ਸੋਨੇ ਦੀ ਨੱਥ, ਚੌਲਾਂ ਦੀ ਦੇਗ, ਇੱਕ ਚਾਦਰ, ਕੁਝ ਪੈਸੇ ਕਿਉਂ ਸਤਲੁਜ ਦਰਿਆ ਦੀ ਭੇਟ ਕੀਤੇ ਜਾਂਦੇ ਨੇ, ਉਹ ਵੀ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ। ਦਰਿਆਵਾਂ ਦੇ ਕੰਢੇ ਵਸੇ ਲੋਕਾਂ ਨੂੰ ਬੜੀਆਂ ਮੁਸੀਬਤਾਂ ਹੁੰਦੀਆਂ। ਸਾਡੀਆਂ ਵੀ ਅਰਦਾਸਾਂ ਨੇ ਕਿ ਪਰਮਾਤਮਾ ਦਰਿਆਵਾਂ ਦੇ ਕੰਢੇ ਵਸੇ ਇਹਨਾਂ ਲੋਕਾਂ ਦਾ ਵਿਸ਼ਵਾਸ ਬਣਾ ਕੇ ਰੱਖੇ ਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਮੁਸੀਬਤਾਂ ਤੋਂ ਬਚਾ ਕੇ ਰੱਖੇ, ਕਿਉਂਕਿ ਹੜ੍ਹਾਂ ਦਾ ਸੀਜ਼ਨ ਹੈ, ਬਰਸਾਤਾਂ ਦਾ ਸੀਜ਼ਨ ਹੈ ਤੇ ਮੁਸ਼ਕਲਾਂ ਇਹਨਾਂ ਦਿਨਾਂ 'ਚ ਵੱਧ ਹੀ ਜਾਂਦੀਆਂ ਨੇ।